ਮੈਂ ਧੰਨਵਾਦ ਕਰਦਾ ਕਿਉਂਕਿ ਇੰਨੇ ਇੰਤਜ਼ਾਰ ਤੋਂ ਬਾਅਦ, 5 ਘੰਟੇ ਲੇਟ ਹੋਣ ਤੋਂ ਬਾਅਦ ਵੀ ਸੰਗਤ ਇੰਨਾ ਇੰਤਜ਼ਾਰ ਕਰ ਰਹੀ ਸੀ। ਮੈਂ ਰਿਣੀ ਆ ਔਰ ਇਹਨਾਂ ਦੇ ਕਦਮਾਂ 'ਚ ਮੇਰਾ ਸਿਰ ਝੁਕਦਾ ਹੈ ਜਿਹੜਾ ਇੰਨਾ ਪਿਆਰ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਸਰ, ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਤੇ ਆ ਜਿਹੜਾ ਫੋਟੋ ਕਲਚਰ ਤੇ ਇੰਟਰਵਿਊ ਕਰਕੇ ਕਿਤੇ ਨਾ ਕਿਤੇ ਲੇਟ ਹੋ ਜੀ।
ਤੇ ਆਪਣੀ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਇਹ ਇੱਕ ਜਿਹੜੀ ਨਿਮਾਣੇ ਜਿਹੇ ਸੇਵਕ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਾਰੇ ਵਰਕਰਾਂ ਦੀ, ਵਲੰਟੀਅਰਾਂ ਦੀ ਅਤੇ ਆਮ ਪਾਰਟੀ ਨੂੰ ਚਾਹੁਣ ਵਾਲੇ ਜਿਹੜੇ ਲੋਕ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਅੱਜ, ਜਿਹਦੇ ਵਿੱਚ ਸਰਕਲ ਇੰਚਾਰਜ, ਬਲਾਕ ਪ੍ਰਧਾਨ, ਬਲਾਕ ਪ੍ਰਭਾਰੀ ਤੇ ਜ਼ਿਲ੍ਹੇ ਦੇ ਸਾਡੇ ਵਰਕਰ ਸਾਹਿਬਾਨ ਅਤੇ ਪੰਜਾਬ ਲੈਵਲ ਦੇ ਜਿਹੜੇ ਸਟੇਟ ਅਹੁਦੇਦਾਰ ਨੇ, ਜਿਨ੍ਹਾਂ 'ਚ ਲੇਡੀ ਵਿੰਗ ਦੇ ਵੀ ਤੇ ਜੈਂਟਸ ਦੇ ਵੀ ਸਾਰੇ ਜਿਹੜੇ ਅਹੁਦੇਦਾਰ ਨੇ, ਵੱਖ-ਵੱਖ ਵਿੰਗਾਂ ਤੋਂ ਜਿਹੜੇ ਇੱਥੇ ਹਾਜ਼ਰ ਨੇ। ਮੈਂ ਸਾਰਿਆਂ ਦਾ ਨਾਂ ਲਵਾਂਗਾ, ਬਹੁਤ ਟਾਈਮ ਲੱਗੇਗਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸਾਰੀ ਪ੍ਰੈਸ ਵਾਲਿਆਂ ਦਾ ਅਤੇ ਜਿੰਨੇ ਵੀ ਸਾਡੇ ਸਾਰੇ ਵਰਕਰ ਸਾਹਿਬਾਨ ਅਤੇ ਸਾਡੇ ਜਿਹੜੇ ਵਰਕਰ ਸਾਹਿਬਾਨ ਜਿਹੜੇ ਆਏ, ਲੀਡਰ ਸਾਹਿਬਾਨ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਅੱਜ ਦਾ ਜਿਹੜਾ ਇਹ ਇਕੱਠ ਤੁਸੀਂ ਵੇਖ ਰਹੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿੰਨਾ ਹੀ ਪ੍ਰਬੰਧ ਕੀਤਾ ਉਹ ਸਾਰਾ ਹੀ ਥੋੜ੍ਹਾ ਪੈ ਗਿਆ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੀ ਆਮ ਆਦਮੀ ਪਾਰਟੀ 'ਚ ਇੰਨਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਚਾਹੁਣ ਵਾਲੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਸਾਡੇ ਨੌਜਵਾਨ ਲੀਡਰ ਨੇ ਗੁਰਦਾਸਪੁਰ ਤੋਂ, ਜਿਨ੍ਹਾਂ ਨੂੰ ਪਾਰਲੀਮੈਂਟ ਦੀ ਟਿਕਟ ਦੇ ਕੇ ਨਵਾਜਿਆ ਗਿਆ। ਮੈਂ ਸਮਝਣਾ ਕਿ ਉਹਨਾਂ ਵਰਗਾ ਜਿਹੜਾ ਕੋਈ ਗਰਾਊਂਡ ਨਾਲ, ਉਹਨਾਂ ਗਰਾਊਂਡ ਲੈਵਲ ਤੇ ਜਿਹੜੇ ਜੁੜੇ ਹੋਏ ਲੋਕ ਨੇ, ਸਾਰੇ ਹੀ ਪਿਆਰ ਕਰਦੇ ਨੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਕਿਉਂਕਿ ਉਹਨਾਂ ਨੇ ਗਰਾਊਂਡ ਲੈਵਲ ਤੋਂ ਲੈ ਕੇ, ਇੱਕ ਵਰਕਰ ਤੋਂ ਲੈ ਕੇ, ਸਰਕਲ ਇੰਚਾਰਜ ਤੋਂ ਲੈ ਕੇ ਕੰਮ ਕੀਤਾ। ਅੱਜ ਉਹ ਮੀਤ ਪ੍ਰਧਾਨ ਨੇ ਪੂਰੇ ਪੰਜਾਬ ਦੇ। ਬਹੁਤ ਵੱਡੀ ਗਿਣਤੀ ਨਾਲ ਵੋਟਾਂ ਲੈ ਕੇ ਬਟਾਲੇ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਹੁੰਜਾ ਫਿਰ ਜਿੱਤ ਪ੍ਰਾਪਤ ਐਮਐਲਏ ਦੀ ਕਰਨ ਤੋਂ ਬਾਅਦ ਅੱਜ ਪਾਰਟੀ 'ਚ ਉਹਨਾਂ ਦੀ ਜਿਹੜੀ ਸ਼ਮੂਲੀਅਤ ਨੂੰ ਵੇਖਦੇ ਹੋਇਆਂ ਪਾਰਟੀ ਨੇ ਅੱਜ ਪਾਰਲੀਮੈਂਟ ਦੀ ਸੀਟ ਦੇ ਕੇ ਜਿਹੜਾ ਨਵਾਜਿਆ। ਔਰ ਤੁਸੀਂ ਇਹ ਵੇਖ ਰਹੇ ਹੋ ਕਿ ਠਾਠਾਂ ਮਾਰਦਾ ਇਕੱਠ ਉਹਨਾਂ ਦੇ ਪਿਆਰ ਵਿੱਚ ਉਡੀਕ 'ਚ ਬੈਠਾ, ਤਾਂ ਕਿ ਕਦੋਂ ਮੌਕਾ ਆਵੇ, ਕਦੋਂ ਪਹਿਲੀ ਤਰੀਕ ਆਵੇ ਤੇ ਆਓ ਆਪਣਾ ਜਿਹੜਾ ਆਮ ਆਦਮੀ ਪਾਰਟੀ ਦਾ ਬਟਨ ਝਾੜੂ ਨੂੰ ਦਬਾ ਕੇ ਵੱਡੀ ਗਿਣਤੀ ਨਾਲ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾਉਣ ਵਾਸਤੇ ਉਤਾਵਲੇ ਬੈਠੇ ਨੇ। ਬਹੁਤ ਜਿਹੜੀਆਂ ਵੱਖ-ਵੱਖ ਪਾਰਟੀਆਂ ਆਪਣੇ ਦਮਗਜੇ ਮਾਰਦੀਆਂ ਨੇ ਕਿ ਅਸੀਂ ਬਹੁਤ ਅੱਗੇ ਹਾਂ, ਕੋਈ ਕਹਿੰਦਾ ਅਸੀਂ ਬਹੁਤ ਪਿੱਛੇ ਹਾਂ, ਪਰ ਆਮ ਆਦਮੀ ਪਾਰਟੀ ਦੀ ਇਸ ਵੇਲੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਗੱਲ ਹੈ, ਜਿਹੜੀ ਥੋੜ੍ਹੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਨੈਸ਼ਨਲ ਪਾਰਟੀ ਹੋਣ ਦਾ ਮਾਣ ਪ੍ਰਾਪਤ ਕੀਤਾ। ਪੰਜਾਬ ਦੇ ਵਿੱਚ ਵੀ ਜਿਹੜਾ ਇਸ ਵੇਲੇ ਜਿਹੜੀ ਆ ਉਹ ਲਹਿਰ ਚੱਲ ਰਹੀ ਹੈ ਪੂਰੀ, ਕਿ ਇੱਕ ਕਿਸਮ ਦੀ ਲਹਿਰ ਚੱਲ ਰਹੀ ਹੈ ਪਾਰਟੀ ਵਿੱਚ ਆਮ ਆਦਮੀ ਪਾਰਟੀ ਦੀ, ਕਿ ਅਸੀਂ ਕਿਹੜੇ ਵੇਲੇ 1 ਤਰੀਕ ਆਵੇ ਤੇ ਅਸੀਂ ਜਿਹੜਾ ਵਾ ਉਹ ਪਾਰਟੀ ਨੂੰ ਜਿਤਾ ਕੇ ਆਪਣੀ ਜਿਹੜੀ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਤੇ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਸੁਪਨਾ ਲਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ 13-0 ਵਾਲਾ ਉਹ ਪੂਰਾ ਕਰਨ ਜਾ ਰਹੀ ਹੈ ਜਨਤਾ। ਇਸ ਕਰਕੇ ਅੱਜ ਅਸਾਂ ਉਹਦੀ ਉਡੀਕ ਦੇ ਵਿੱਚ ਹੀ ਅੱਜ ਆਪਾਂ ਬੈਠੇ ਹਾਂ, ਕਦੋਂ 1 ਤਰੀਕ ਆਵੇ ਤੇ ਲੋਕ ਜਿਹੜੀ ਆ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਥੋਂ ਜਿੱਤ ਦਿਵਾਉਣ।